ਸ਼ੁਕਰ ਦਾਪੇ ਦਾ ਸ਼ੁਕਰ ਐ ਐਸਐਸਪੀ ਸਾਹਿਬ ਦਾ ਛੁੱਟੀ ਕਿਤੇ ਮੈਂ ਤਾਂ ਓਏ ਹੋਏ ਹੋਏ ਮੈਨੂੰ ਮੈਨੂੰ ਸਮਝ ਨਹੀਂ ਆਉਦੀ ਮੈਂ ਸਪੈਸ਼ਲ ਉਹਨਾਂ ਨੂੰ ਬੇਰੇ ਵੱਲੋਂ ਥੈਂਕ ਯੂ ਕਹਦੇ ਹੋ ਠੀਕ ਆ ਹਾਂ ਮੈਂ ਥੈਂਕਸ ਉਹਨਾਂ ਦਾ ਜਰੂਰ ਤੁਹਾਡੇ ਕੋਲ ਕਰਵਾਉਂਗਾ ਹਾਂ ਜੀ ਅੱਜ ਜਰੂਰ ਇੱਕ ਮਨੋ ਐਸਪੀ ਸਾਹਿਬ ਦੀ ਕਾਲ ਹੈ ਹਾਂ ਹਾਂ ਮੈਂ ਮੈਂ ਲਾਉਣਾ ਮੈਂ ਲਾਉਣਾ ਹੁਣੇ ਮੈਂ ਕਰੀ ਐਸਪੀ ਸਾਹਿਬ ਨਾਲ ਕਰ ਲਾਂ ਗੱਲ ਜੀ ਸਰ ਸਰ ਤੁਹਾਨੂੰ ਪਤਾ ਆਪਣੇ ਬੈਕ ਵਿੱਚ ਛੁੱਟੀ ਤਾਂ ਇੱਕ ਵਿਆਹ ਦਾ ਉਹਨਾਂ ਚਾ ਨਹੀਂ ਹੁੰਦਾ ਸਰ ਜਿੰਨਾ ਛੁੱਟੀ ਦਾ ਹੁੰਦਾ ਜਨਾਬ ਇੱਕ ਪ੍ਰੋਬਲਮ ਕੜੀ ਹੋਈ ਪ੍ਰੋਬਲਮ ਸੌਖਾ ਸਰ ਤੁਸੀਂ ਸਰ ਥਾਣੇ ਦਾ ਫਿਕਰ ਕਰਦੇ ਹੋਗੇ ਉਹ ਸਰਦਾਰ ਗਦਦ ਸਿੰਘ ਦੀ ਡਿਊਟੀ ਐਡੀਸ਼ਨਲ ਲਾਤੀ ਮੇਰੀ ਜਗ੍ਹਾ ਤੇ ਦੱਸ ਤੋਖਾ ਸਾਰਾ ਚੰਗੀ ਖਬਰ ਦਿਓ ਕੋਈ ਮੈਨੂੰ ਬਚਾ ਲਓ ਜੀ ਮੈਂ ਮਰ ਜੂਗਾ ਜੀ ਯਾਰ ਮੈਂ ਨਾ ਤੈਨੂੰ ਇੱਕ ਗੱਲ ਦੱਸਾਂ ਵੀ ਮੈਨੂੰ ਮਸਾ ਮਰ ਕੇ ਛੁੱਟੀ ਮਿਲਿਆ ਸਾਡੇ ਮਹਿਕਮੇ ਛੁੱਟੀ ਨਾਲ ਦੀ ਚੀਜ਼ ਹੀ ਹੈ ਨਹੀਂ ਜੋ ਸਾਡੀਆਂ ਅਪਰੂਵਡ ਛੁੱਟੀਆਂ ਨਾ ਮਨਜ਼ੂਰ ਛੁੱਟੀਆਂ ਜਦੋਂ ਗ੍ਰੈਜੂਏਸ਼ਨ ਕੀਤੀ ਬੀਏ ਕੀਤੀ ਤੈਨੂੰ ਸਮਝ ਆਉਂਦੀ ਹੋਊਗੀ ਜਿਹੜੀਆਂ ਮਨਜ਼ੂਰ ਛੋਦਾ ਛੁੱਟੀਆਂ ਨਾ ਉਹ ਵੀ ਨਹੀਂ ਮਿਲਦੀਆਂ ਸਾਡੇ ਕੋਲ ਥਾਣੇ 'ਚ ਨਫਰੀ ਹੈ ਨਹੀਂ ਸਾਡੇ ਕੋਲ ਮੁਲਾਜ਼ਮ ਹੀ ਹੈ ਨਹੀਂ ਨਾ ਮੁਲਾਜ਼ਮ ਐ ਨੌ ਅਫਸਰ ਮਸਾ ਕਿਤੇ ਜਾ ਕੇ ਐਸਐਸਪੀ ਸਾਹਿਬ ਨੇ ਜੋ ਉਹਨਾਂ ਦੇ ਮਨ ਮੇਰ ਪਈ ਹੈ ਮੈਨੂੰ ਮਸਾ ਕਿਤੇ ਜਾ ਕੇ ਛੁੱ ਠੀਕ ਹੈ ਮੇਰੇ ਬੱਚਿਆਂ ਦੇ ਮੇਰੀ ਵਾਈਫ ਦੇ ਮੇਰੇ ਸਾਡੇ ਕੱਪੜੇ ਰੈਡੀ ਹੈ ਮੈਂ ਤਾਂ ਮੁੜੂਗਾ 7-8 ਦਿਨਾਂ ਬਾਅਦ ਮੈਨੂੰ 10 ਦਿਨ ਦੀ ਛੁੱਟੀ ਹੈ 10 ਦਿਨਾਂ ਬਾਅਦ ਹੀ ਆਵਾਂਗਾ ਐਡੀਸ਼ਨਲ ਆਉਣਗੇ ਮੇਰੀ ਥਾਂ ਤੇ ਠੀਕ ਹੈ ਪਰ ਇੱਕ ਚੀਜ਼ ਦਾ ਧਿਆਨ ਰੱਖੀ ਵੀ ਤੈਨੂੰ ਖੁਦ ਨੂੰ ਕੰਟਰੋਲ ਕਰਨਾ ਪਊਗਾ ਨਾਲ ਸਾਡੇ ਬਸ ਕੁਝ ਨਹੀਂ ਕਰ ਲੈ ਵੀ ਸਾਡੇ ਵੀ ਕਾਜੋ ਪਦਾਮ ਦੁੱਧ ਦਹੀਂ ਤੇ ਪਨੀਰ ਖਾ ਕੇ ਤੁਰ ਜੇ ਤੇ ਮੁੜ ਕੇ ਫੇਰ ਨਾ ਇਹ ਖਿਹੜਾ ਛੱਡੇ ਫੇਰ ਮੈਨੂੰ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ ਹਾਂ 10 ਦਿਨ ਔਖਾ ਸੌਖਾ ਇੱਕ ਵਾਰੀ ਕੱਟ ਲਈ ਮੈਂ ਕਹਿ ਜਾਂਦਾ ਮੁਲਾਜ਼ਮਾਂ ਨੂੰ 10 ਦਿਨਾਂ ਬਾਅਦ ਜੋ ਛੁੱਟੀ ਤੋਂ ਵ ਠੀਕ ਹੈ ਤੂੰ ਛੱਡਣਾ ਚਾਹੁੰਦਾ ਨਾ ਤਾਂ ਮੇਰਾ ਵਾਦਾ ਤੇਰਾ ਨਾ ਮੈਂ ਤੇਰਾ ਛਡਾ ਦੂੰਗਾ ਨਾ ਛਾ ਯਾਰ ਬੈਠ ਮੈਂ ਕਹਿ ਜਾਣਾ ਕੋਈ ਗੱਲ ਨਹੀਂ ਠੀਕ ਹੈ ਆ ਬੈਠ ਕੋਈ ਮਿਹਰਬਾਨੀ ਨਹੀਂ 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 ਕੋਈ ਨਹੀਂ ਬੈਠ ਕਰਾਂਗੇ ਤੇਰਾ ਸੁਦਾ ਬੈਠ ਦਈਏ ਸਰਦਾਰ ਨੇ ਇਹਨੂੰ ਖੁਸ਼ਖਬਰੀ ਛੁੱਟੀਆਂ ਦੀ ਹੈਲੋ ਹਾਂ ਭਈ ਮਨਪ੍ਰੀਤ ਕੌਰ ਕਿਵੇਂ ਆ ਸਰਦਾਰਨੀਏ ਜੰਦੀ ਬਹੁਤ ਵਧੀਆ ਮਿਲ ਗਈ ਛੁੱਟੀ ਛੁੱਟੀ ਬਿਲਕੁਲ ਮੈਂ ਤਾਂ ਧੰਨਵਾਦ ਕਰਦਾ ਹਾਂ ਸਾਹਿਬ ਦਾ ਐਸਐਸਪੀ ਸਾਹਿਬ ਦਾ ਛੁੱਟੀ ਮਿਲ ਗਈ 20 ਦਿਨ ਦੀ ਅਪਲਾਈ ਸੀ ਨਾ 10 ਦਿਨ ਦੀ ਛੁੱਟੀ ਮਿਲ ਗਈ ਹੈ ਚਲੋ ਸ਼ੁਕਰ ਹੈ 12 ਸਾਲਾਂ ਚ ਜੇ ਕਦੀ ਤੁਹਾਡੀ ਛੁੱਟੀ ਦੀ ਖਬਰ ਵੀ ਸੁਣਨ ਨੂੰ ਮਿਲ ਗਿਆ ਤਾਂ ਸ਼ੁਕਰ ਹੈ ਪ੍ਰਮਾਤਮਾ ਦਾ ਮੈਨੂੰ ਤਾਂ ਆਪ ਨੂੰ ਮੈਨੂੰ ਸਮਝ ਨਹੀਂ ਆਉਂਦੀ ਮੈਂ ਖੁਸ਼ੀ ਮਤਲਬ ਇੰਨੀ ਹੋਈ ਪਈ ਐ ਮੈਨੂੰ ਮੈਂ ਕਿਹਾ ਸ਼ੁਕਰ ਆ ਯਾਰ ਕਿਤੇ ਛੁੱਟੀ ਮਨਜ਼ੂਰ ਹੋਈ ਮੈਨੂੰ ਪਤਾ ਸੀ ਮੈਂ ਤਾਂ ਹੀ 20 ਦਿਨ ਦੀ ਅਪਲਾਈ ਕਰਤੀ ਵੀ 10 12 ਦਿਨ ਦੀ ਮਿਲ ਹੀ ਜਾਣੀ ਐ ਚਲੋ ਸ਼ੁਕਰ ਹੈ ਦੱਸ ਦੇਮ ਤਾਂ ਬਹੁਤ ਆ ਬੱਚਿਆਂ ਦੀਆਂ ਛੁੱਟੀਆਂ ਵੀ ਥੋੜੀਆਂ ਹੀ ਰਹਿੰਦੀਆਂ ਹੁਣ ਤਾਂ ਮੇਰੇ ਖਿਆਲ 7-8 ਹੀ ਰਹਿ ਗਈਆਂ ਤਬ ਤੱਕ ਹੀ ਰਹਿਗੇ ਚਲੋ ਇੱਕ ਦੋ ਦਿਨ ਬਾਅਦ ਜਾਇਆਉਣਗੇ ਜੇ ਆਪਾਂ ਨੂੰ ਪੂਰੀਆਂ ਦਾ ਛੁੱਟੀਆਂ ਮਿਲ ਗਈ ਜਾਂਦਾ ਨਹੀਂ ਚਲੋ ਇੱਕ ਦੋ ਦਿਨ ਤਾਂ ਆਪਾਂ ਘੱਟ ਵੀ ਕਰ ਲਾਂਗੇ ਆਪਾਂ ਵਾਪਸ ਮੋੜ ਲਾਂਗੇ ਬੱਚੇ ਵੀ ਜਲਦ ਕਾਵਟ ਲੈ ਲੈਣਗੇ ਹਨਾ ਹਾਂ ਹਾਂਜੀ ਹਾਂਜੀ ਠੀਕ ਚਲੋ ਮੈਂ ਨਾ ਤੁਰਨੀ ਲੱਗਿਆ ਇਥੋਂ ਥਾਣੇੋਂ ਤੇ ਅੱਜ ਹੀ ਆ ਜਾਣਾ ਮੈਂ ਠੀਕ ਠੀਕ ਅੱਜ ਆ ਜਾਵਾਂਗੇ ਹਾਂ ਹਾਂ ਬਿਲਕੁਲ ਕੱਲ ਕਹਿੰਦੇ ਸੀ ਤੁਸੀਂ ਨਹੀਂ ਕੱਲ ਨਹੀਂ ਮੈਂ ਫਿਰ ਕਹਿਤਾ ਸਭ ਨੂੰ ਮੈਂ ਕਹਾਂ ਜੀ ਜਾਣ ਦਿਓ ਮੈਨੂੰ ਅੱਜ ਮੈਂ ਨਾਈਟ ਘਰੇ ਜੜੀ ਆ ਉਹ ਬੱਚਿਆਂ ਨਾਲ ਬਤਾ ਕੇ ਤੇ ਸਵੇਰ ਹੀ ਜਲਦੀ ਤੁਰਾਂਗੇ ਫਿਰ ਤੇ ਸਾਰਾ ਹਾਂ ਮੈਂ ਗੱਡੀ 'ਚ ਬੈਠ ਕੇ ਕਾਲ ਲਾਉਣਾ ਠੀਕ ਆ ਤੁਸੀਂ ਬਸ ਤਿਆਰੀ ਜੋ ਕੋਈ ਰਹਿੰਦੀ ਮਾੜੀ ਮੁੱਢੀ ਡੇੜੇ ਕੱਪੜੇ ਦੀ ਕਰ ਲਓ ਮੈਂ ਗੱਡੀ 'ਚ ਬੈਠ ਕੇ ਹੁਣੇ ਫੋਨ ਲਾਉਣਾ ਠੀਕ ਨਹੀਂ ਨਹੀਂ ਫੁੱਲ ਤਿਆਰੀ ਆ ਸਾਰੀ ਉਮਰ ਦੀ ਤਿਆਰੀ ਤੱਕੜੀ ਆ ਨੇ ਹਾਏ ਹਾਏ ਗਾਟ ਗਾਟ ਬਸ ਮੈਂ ਲਾਉਣਾ ਮੰਨੂ ਗੱਡੀ 'ਚ ਬੈਠ ਕੇ ਹੁਣੇ ਲਾਉਣਾ ਮੈਂ ਓਕੇ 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 ਹਲਾ ਬੀ ਸਰਦਾਰ ਨੀ ਆ ਪਾਤੀ ਚੱਲੇ ਆਪਾਂ ਤੇਰੇ ਵੱਲ ਨੂੰ ਸਤਨਾਮੁ ਸ੍ਰੀ ਵਾਹਿਗੁਰੂ ਜੀ ਫੇਰ ਕਰਿਓ ਦਾਤਾ ਜੀ ਚੱਕ ਦੀ ਨੀ ਕਿਧਰ ਚਲੀ ਗਈ ਹੈਲੋ ਹਾਂ ਮਨੂੰ ਕਿੰਨੀਂ ਕਿ ਦੂਰ ਚਲੀ ਗਈ ਸੀ ਫੋਨ ਤੋਂ ਹਾਂਜੀ ਹਾਂਜੀ ਬਸ ਇੱਧਰ ਬੱਚਿਆਂ ਕੋਲ ਹੀ ਸੀ ਅੱਛਾ ਚੱਲ ਚੱਲ ਪਈ ਤੁਸੀਂ ਹਾਂ ਮੈਂ ਬੈਠ ਗਿਆ ਤੋਰ ਲਈ ਗੱਡੀ ਮੈਂ ਜੀ ਜਲ ਬੈਲਟ ਉਹ ਵੈਰਾ ਲਗਾ ਲਿਓ ਗੱਡੀ ਧਿਆਨ ਨਾਲ ਚਲਾਇਓ ਉਹ ਲਾਲੀ ਲਾਲੀ ਐਸਐਸਪੀ ਸਾਹਿਬ ਲਾਲੀ ਤੁਸੀਂ ਵੀ ਐਸਐਸ ਤੁਸੀਂ ਵੀ ਗਵਰਨਮੈਂਟ ਹੀ ਹੋ ਮਿਲ ਗਈ ਨਾ ਪੱਕਾ ਕਿੱਟੀ ਮਿਲ ਗਈ ਮਿਲ ਗਈ 10 ਦਿਨ ਮੈਂ ਤੁਹਾਨੂੰ ਕਹਤਾ ਵੀ 10 ਦਿਨ ਅਪਰੂਵ ਹੋ ਗਈ ਹੈ ਹਾਂ ਸ਼ੁਕਰ ਹੈ ਸ਼ੁਕਰ ਹੈ ਪ੍ਰਮਾਤਮਾ ਦਾ ਐਸਐਸਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਵੀ 12 ਸਾਲਾਂ ਬਾਅਦ ਕੋਈ ਆਪਾਂ ਵੀ ਸੋਹਣੀ ਖਬਰ ਸੁਣੀ ਜਿਵੇਂ ਰੂੜੀ ਦੀ ਸੁਣੀ ਜਾਂਦੇ ਆ 12 ਸਾਲ ਬਾਅਦ ਰੂੜੀ ਦੀ ਸੁਣੀ ਜਾਂਦੇ ਆਪਾਂ ਨੂੰ ਛੁੱਟੀ ਡਿੱਗਦੇ 12 ਸਾਲ ਲੱਗ ਗਏ ਹਨਾ ਉਹ ਵੀ ਬੈਕਿੰਗ ਵੀ ਕਰੀ ਜਾਂਦੀ ਨਾ ਡਰੀ ਆਉਂਦੀ ਸੀ ਬਾਤੂ ਅੱਛਾ ਮੈਨੂੰ ਵੀ ਡਰ ਲੱਗਿਆ ਨਾ ਸਿਆ ਵੀ ਕਿਤੇ ਕੈਂਸਲ ਨਾ ਹੋ ਜੇ ਛੁੱਟੀ ਨਾ ਕੈਂਸਲ ਹੋ ਜੇ ਤੇ ਮੈਂ ਨਾ ਉਹ ਜਿਹੜੇ ਲਾਸਟ ਈਅਰ ਆਪਾਂ ਰੇਨ ਕੋਟ ਵਗੈਰਾ ਲੈਤੀ ਨਾ ਹਾਂਜੀ ਹਾਂ ਹਾਂ ਉਹ ਉਹ ਵੀ ਦੋਨੋਂ ਰੱਖ ਲਈ ਹੈ ਨਾ ਵੀ ਆਪਾਂ ਉਧਰ ਕਸ਼ਮੀਰ ਵੀ ਜਾਵਾਂਗੇ ਨਾ ਪੂਰਾ ਪ੍ਰੋਗਰਾਮ ਹੈ ਆਪਾਂ ਕੱਲ ਸਵੇਰ ਤੁਰ ਪੈਣਾ ਆਪਾਂ 5:00 ਵਜੇ ਜੀਤੇ ਵਿੱਚ ਬੱਚਿਆਂ ਦੇ ਜਿਵੇਂ ਕੈਪ ਵਿంటర్ ਲਈ ਜਿਵੇਂ ਕੋਟੀਆਂ ਵਗੈਰਾ ਜਿਹੜੇ ਆਪਣੇ ਕੋਲ ਕੋਟ-ਕੋਟੀਆਂ ਉਹ ਵੀ ਰੱਖ ਲਈ ਸਮਾਨ ਸਾਰਾ ਰੱਖ ਲਿਆ ਬਸ ਪੈਕਿੰਗ ਆਪਣੀ ਫੋਲ ਹੋ ਗਈ ਤੇ ਤੁਸੀਂ ਆ ਜਾਓ ਮੁੰਨੇ ਮੇਰਾ ਸਾਰਾ ਤੇਜ ਵਰਤੂ ਗਿਆਨ ਸੱਚਾ ਜਿਹੜਾ ਮਤਲਬ ਪਲੈਨਿੰਗ ਰੂਟ ਪਲਾਨ ਹਾਂ ਉਹ ਆਪਣੇ ਕੀ ਰਹੂਗਾ ਰੋਡ ਪਲਾਨ ਆਪਣਾ ਮੈਂ ਕਹਿੰਦਾ ਬੱਚਾ ਨੂੰ ਕੋਲ ਬਿਠਾ ਕੇ ਦੱਸੂਗਾ ਕਿ ਮੈਂ ਤੁਹਾਨੂੰ ਤੇ ਵਧੀਆ ਲੱਗੂਗਾ ਨਾ ਅਕਸਰ ਜੇ ਵੇਖੇ ਨਾ ਜਿਹੜੇ ਤੁਸੀਂ ਜਸਪ੍ਰਿੰਦਰ ਸਿੱਧੂ ਸਿੰਗਰ ਦਾ song ਨਹੀਂ ਗਾਉਣੀ ਹੁੰਦੀ ਹੈ ਨਾ ਉਹ ਸੁਣਾਉਂਦਾ ਛੁੱਟੀਆਂ ਵਾਲਾ ਉਹ ਨਹੀਂ ਉਹ ਪਲਾਨ ਤੇ ਬਣ ਜਾਊਗਾ ਪਰ ਗਰਮੀ ਦੀਆਂ ਛੁੱਟੀਆਂ ਵਾਲਾ ਗੀਤ ਹਾਂਜੀ ਉਹ ਉਹ ਗਾ ਕੇ ਨਾ ਉਹਦੇ ਨਾਲ ਮੈਂ ਸੇ ਇੰਜੋਏ ਕਰ ਲਈਦਾ ਵੀ ਚਲ ਆਈ ਸਹੀ ਯਾਰ ਗੀਤਨ ਵਾਲੀ ਛੁੱਟੀਆਂ ਇੰਜੋਏ ਕਰ ਲਓ ਲਾਸਟ ਈਅਰ ਤਾਂ ਆਪਾਂ ਉਹ ਬਸ ਗੀਤ ਸੁਣ ਕੇ ਹੀ ਆਪਾਂ guzara ਕੀਤਾ ਹਾਂ ਪਿਛਲੇ 12 ਸਾਲ ਮੰਨ ਲਓ ਇਹੀ ਸੀ ਨਾ ਵੀ ਯਾਰ ਮੈਨੂੰ ਤਾਂ ਸੱਚੀ ਮੈਨੂੰ ਮੈਨੂੰ ਸੋਝ ਨਹੀਂ ਰਿਹਾ ਮੈਂ ਗੱਲ ਕੀ ਕਰਾਂ ਉਈ ਇਹ ਲੱਗਦਾ ਬਹੁਤ ਖੁਸ਼ੀ ਹੋ ਰਹੀ ਮੈਨੂੰ ਮਾਂਏ ਇਨਸਲਟ ਫੀਲ ਹੁੰਦੀ ਹੈ ਜਿਵੇਂ ਹੁਣ ਫਰੈਂਡ ਜਾਂਦੀਆਂ ਹਨਾ ਹਾਂ ਬਿਲਕੁਲ ਮੈਨੂੰ ਆਏ ਵੀ ਆਪਣਾ ਚਲੋ ਨਹੀਂ ਹਨਾ ਵੀ ਆਪਾਂ ਫਿਰ ਵੀ ਸਮਝਦੇ ਆ ਬੱਚਿਆਂ ਦਾ ਹੁਣ ਬੱਚੇ ਮੈਨੂੰ ਆਏ ਹੁੰਦੇ ਵੀ ਸਕੂਲ 'ਚ ਜਾ ਕੇ ਕੀ ਕਹਿਣਗੇ ਕਿਉਂਕਿ ਸਾਰੇ ਬੱਚੇ ਕਲੂਜੇ ਦੇ ਉੱਤੇ ਵੀ ਅਸੀਂ ਪੜ੍ਹਦੇ ਬਣ ਗਏ ਹਨਾ ਹਾਂ ਹੁਣ ਬੱਚੇ ਫੋਟੋਸ ਬਣਾਉਂਦੇ ਤੇ ਵੀ ਬੱਚਿਆਂ ਦਾ ਮਾਣਾ ਹੀ ਬਹੁਤ ਆਈ ਹੁੰਦਾ ਹਾਂ ਪਰ ਹੁਣ ਅਸਲ 'ਚ ਮਜਬੂਰੀਆਂ ਮਾਨੂੰ ਤੈਨੂੰ ਪਤਾ ਹਨਾ ਵੀ ਪੁਲਿਸ ਦੀਆਂ ਆਰਮੀ ਦੀਆਂ ਮਜਬੂਰੀਆਂ ਹੀ ਇਹ ਹੈ ਹਨਾ ਵੀ ਪਰਿਵਾਰ ਸ਼ੌਕ ਪਰਿਵਾਰ ਦੇ ਘੱਟ ਦੇ ਲੋਕਾਂ ਦੇ ਜ਼ਿਆਦਾ ਹੁੰਦੇ ਹਨ ਸਹੀ ਹੈ ਅੱਲਾ ਚਲੋ ਤਾਂ ਫਿਰ ਲੋਕਾਂ ਵਾਸਤੇ ਹੀ ਹੈ ਨਾ ਜਦੋਂ ਹਾਂ ਬਿਲਕੁਲ ਮੈਂ ਉਹ ਗੀਤ ਸੁਣਾਉਂ ਮੈਂ ਜਾਂਦੇ ਸੁਣਾਉਂ ਨਾ ਭਾਜੀ ਜਿੱਥੇ ਰੁਕਾਂਗੇ ਜਾ ਕੇ ਪਹਾੜੀਆਂ ਦੇ ਜਿੱਥੇ ਉੱਥੇ ਸੁਣਾਉਂ ਜਾ ਕੇ ਉੱਥੇ ਨਹੀਂ ਠੀਕ ਨਹੀਂ ਨਹੀਂ ਮੈਂ ਔਰੀ ਸੁਣਾ ਦੂੰ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਓਏ ਹੋਏ ਚਲੋ ਸ਼ੁਰੂ ਹੋ ਜਾਓ ਸੁਣਾਓ ਸੁਣੋ ਫਿਰ ਸੁਣ ਸੁਣੋ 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 ਹਾਂਜੀ ਸੁਣਾਓ ਪਹਿਲੇ ਦਿਨ ਕੁੰਮ ਲਾਂਗੇ ਚੰਡੀਗੜ੍ਹ ਆਪਾਂ ਦੂਜੇ ਦਿਨ ਜਾ ਕੇ Shimla ਵੀ ਰਹਿ ਲਾਂਗੇ ਉੱਥੋਂ ਵੇਖ ਸਾਰੇ ਮਨਮੋਹਕ ਨਜ਼ਾਰੇ ਫਿਰ ਰਸਤੇ ਮਨਾਲੀ ਵਾਲੇ ਪੈ ਲਾਂਗੇ ਬੱਲੇ ਸਰਦ ਹਵਾਵਾਂ ਲੈ ਕੇ ਪਿਆਰ ਦੇ ਹੁਲਾਰੇ ਸਰਦ ਹਵਾਵਾਂ ਲੈ ਕੇ ਪਿਆਰ ਦੇ ਹੁਲਾਰੇ ਖਿਲ ਜਾਣਗੀ ਹੁਸਨ ਦੀਆਂ ਕਲੀਆਂ ਨੀ ਗਰਮੀ ਚ ਨੀ ਗਰਮੀ ਚ ਛੁੱਟੀਆਂ ਨੂੰ ਐਤ ਕੀ ਮਨਾਲੀ ਆਪਾਂ ਚੱਲ ਜੀਏ ਨੀ ਗਰਮੀ ਚ ਛੁੱਟੀਆਂ ਨੂੰ ਐਤ ਕੀ ਮਨਾਲੀ ਆਪਾਂ ਚੱਲ ਜੀਏ ਨੀ ਸਰਮੀ ਚ ਛੁੱਟੀਆਂ ਨੂੰ ਸ਼ੁਕਰ ਹੈ ਜੀ ਆਪਾਂ ਵੀ ਮਨਾਲੀ ਦਾ ਨਾਮ ਸੁਨੇ ਮਨਾਲੀ ਨੇ ਸਾਰਾ ਪ੍ਰੋਗਰਾਮ ਮੈਂ ਦੱਸ ਹੀ ਦੇਣਾ ਬੱਚਿਆਂ ਨੂੰ ਫੇਰ ਦੱਸ ਦਊਗਾ ਕਿ ਆਪਾਂ ਕੱਲ ਸਵੇਰ ਤੁਰਾਂਗੇ 5 ਵਜੇ ਦੇ ਕਰੀਬ ਠੀਕ ਹੈ ਜੀ ਨਾਸ਼ਤਾ ਰਸਤੇ ਚ ਕਰਾਂਗੇ ਆਪਾਂ ਚੰਡੀਗੜ੍ਹ ਰੁਕਾਂਗੇ ਕੱਲ ਨੂੰ ਚੱਲ ਕੇ ਹਾਂਜੀ ਤੇ ਚੰਡੀਗੜ੍ਹ ਇੱਕ ਨਾਈਟ ਲਾ ਕੇ ਫਿਰ ਆਪਾਂ ਚੱਲ ਜਰਾਂਗੇ ਸ਼ਿਮਲਾ ਤੇ Shimla ਇੱਕ ਇੱਕ ਨਾਈਟ ਲਾਉਣੀ ਦੋ ਲਾਉਣੀ ਆਪਾਂ ਦੇਖ ਲਾਂਗੇ ਕਿਉਂਕਿ ਛੁੱਟੀਆਂ 10 ਹੈਗੀਆਂ ਹੁਣ ਮੇਰੇ ਕੋਲ ਸੁੱਖ ਨਾਲ ਹਾਂਜੀ ਚਲੋ ਸ਼ੁਕਰ ਆਪਾਂ ਸਾਰੀਆਂ ਛੁੱਟੀਆਂ ਪੂਰਾ ਘੁੰਮਣਾ ਹੈਗਾ ਹਾਂ ਪੂਰਾ ਤੇ Shimla ਤੇ Shimla ਦੀ ਆਪਣੀ ਵਾਲੀ ਕਸਰ ਵੀ ਪੂਰੀ ਕਰ ਲੈਣੀ ਹੈ Shimla ਤੋਂ ਆਪਾਂ ਬਣਾ ਲਾਂਗੇ ਕੁਲੂ ਮਨਾਲੀ ਵਾਲਾ ਠੀਕ ਹੈ ਤੇ ਜੇ ਤਾਂ ਉਧਰ ਹੀ ਰੋਸਤਾਂਗ ਵਗੈਰਾ ਜਾਣਾ ਹੋਇਆ ਕਿਉਂਕਿ ਉਧਰ ਵੀ ਗਲੇਸ਼ੀਅਰ ਦਾ ਸਾਰਾ ਉਹ ਦੇਖ ਲਾਂਗੇ ਤੇ ਨਹੀਂ ਜੇ ਆਪਣਾ ਕਸ਼ਮੀਰ ਦਾ ਮਾਨ ਬਣ ਗਿਆ ਦੋ ਤਿੰਨ ਦਿਨਾਂ ਵਾਸਤੇ ਫਿਰ ਆਪਾਂ ਉਥੋਂ ਕਸ਼ਮੀਰ ਨੂੰ ਟਰਨ ਲੈ ਲਾਂਗੇ ਕੀ ਤੁਸੀਂ ਕਿ ਮੈਂ ਤਾਂ ਕੱਪੜੇ ਵੀ ਸਾਰੇ ਰੱਖ ਲਏ ਆ ਤੇ ਬਸ ਆਪਾਂ ਜਾਵਾਂਗੇ ਕਿ ਕਿ ਮੇਰ ਵੀ ਹਾਂ 스노우 ਵਾਲੇ ਬਰਫ ਵਾਲੇ ਠੰਡ ਵਾਲੇ بارش ਵਾਲੇ ਹਣਾ ਸਾਰੇ ਰੇਨਕੋਟ ਵਗੈਰਾ ਸਭ ਕੁਝ ਰੱਖ ਲਓ ਹਾਂ ਹਾਂ ਹਾਂਜੀ ਰੱਖ ਲਏ ਸਾਰੇ ਕੋਟ ਬੱਚਿਆਂ ਦੇ ਗੈਪਸ ਸਾਰੂ ਰੱਖ ਲਿਆ ਸ਼ੁਕਰ ਦਾਤੇ ਦਾ ਸ਼ੁਕਰ ਐਸਐਸਪੀ ਸਾਹਿਬ ਦਾ ਛੁੱਟੀ ਕਿਤੇ ਮੈਂ ਤਾਂ ਓਏ ਹੋਏ ਹੋਏ ਮੈਨੂੰ ਮੈਨੂੰ ਸਮਝ ਨਹੀਂ ਆਉਂਦੀ ਮੈਂ ਮੈਂ ਤਾਂ ਸਪੈਸ਼ਲ ਉਹਨਾਂ ਨੂੰ ਮੇਰੇ ਵੱਲੋਂ ਥੈਂਕ ਯੂ ਕਹਦੇ ਹੋ ਠੀਕ ਆ ਹਾਂ ਮੈਂ ਥੈਂਕਸ ਉਹਨਾਂ ਦਾ ਜਰੂਰ ਤੁਹਾਡੇ ਕੋਲੋਂ ਕਰਵਾਉਂਗਾ ਹਾਂਜੀ ਹਾਂਜੀ ਜਰੂਰ ਇੱਕ ਮਿੰਟ ਮਨੋ ਐਸਪੀ ਸਾਹਿਬ ਦੀ ਕਾਲ ਹੈ ਹਾਂ ਹਾਂ ਮੈਂ ਮੈਂ ਲਾਉਣਾ ਮੈਂ ਲਾਉਣਾ ਹੁਣੇ ਮੈਂ ਕੇ ਆਰਐਸਪੀ ਸਾਹਿਬ ਨਾਲ ਕਰ ਲਾਂ ਗੱਲ ਓਕੇ ਜੀ ਓਕੇ ਹਲੋ ਸਤਿ ਸ੍ਰੀ ਅਕਾਲ ਜਨਾਬ ਸਤਿ ਸ੍ਰੀ ਅਕਾਲ ਪਰਮ ਸਿੰਘ ਬਰਾੜ ਕੀ ਹਾਲ ਜਾਲ ਆ ਜਨਾਬ ਵਧੀਆ ਸਰ ਵਧੀਆ ਤੁਹਾਡੀ ਕਾਲ ਆ ਗਈ ਹੋਰ ਵਧੀਆ ਹੋ ਗਿਆ ਮੈਂ ਘਰੇ ਵਾਈਫ ਨਾਲ ਗੱਲ ਕਰੀ ਜਾਂਦਾ ਸੀ ਜੀ ਅੱਛਾ ਜੀ ਜੀ ਹੁਕਮ ਹੁਕਮ ਸਰ ਮੈਂ ਸਰ ਚੱਲ ਪਿਆ ਥਾਣੇ ਤੋਂ ਮੇਰੀਆਂ ਛੁੱਟੀਆਂ ਪ੍ਰੂਵ ਹੋ ਗਿਆ ਸੀ ਨਾ 10 ਸਰ ਮੈਂ 20 ਅਪਲਾਈ ਕੀਤੀਆਂ ਸੀ। ਅੱਛਾ ਜੀ। ਤੁਹਾਨੂੰ ਧਿਆਨ ਚ ਹੋਊਗਾ ਸਰ ਮੈਨੂੰ ਐਸਐਸਪੀ ਸਰ ਨੇ ਕਰਤੀਆਂ ਸੀ ਪ੍ਰੂਵ ਛੁੱਟੀਆਂ 10 ਮੇਰੀਆਂ ਤੇ ਸਾਡਾ ਬਣ ਗਿਆ ਪ੍ਰੋਗਰਾਮ ਸਰ ਇੱਧਰ ਹਿਲ ਸਟੇਸ਼ਨ ਵਗੈਰਾ ਜਾਣ ਦਾ ਕੱਲ ਸਵੇਰ ਤੁਰਨਾ ਸਰ। ਅੱਛਾ ਤੇ ਨੌਨ ਸਰ ਥਾਣੇ ਨਹੀਂ ਹੈਗੇ ਤੁਸੀਂ। ਸਰ ਮੈਂ ਚੱਲ ਪਿਆ ਜੀ ਮੈਂ ਹੁਣੇ ਮੈਨੂੰ 10 15 ਮਿੰਟ ਹੋਏ ਸਰ ਚੱਲੇ ਆ ਜੀ। ਅੱਛਾ ਜੀ ਸਰ। ਯਾਦਾ ਬਰਬਾਰ ਸਾਹਿਬ ਸਰ ਤੁਹਾਨੂੰ ਪਤਾ ਆਪਣੇ ਬਹਿਕਮੇ ਛੁੱਟੀ ਤਾਂ ਇੱਕ ਵਿਆਹ ਦਾ ਉਹਨਾਂ ਚਾਹ ਨਹੀਂ ਹੁੰਦਾ ਸਰ ਜਿੰਨਾ ਛੁੱਟੀ ਦਾ ਹੁੰਦਾ ਜਨਾਬ ਇਹ ਤਾਂ ਹੈ ਇਹ ਤਾਂ ਹੈ ਇਹ ਤਾਂ ਜੀ ਪਰ ਉਸੇ ਇੱਕ ਬਰਬਾਰ ਇੱਕ ਕੌਲ ਮੇ ਖੜੀ ਹੋਗੀ ਪ੍ਰੋਬਲਮ ਸੌਖੇ ਸਰ ਸੌਖਾ ਤਾਂ ਯਾਰ ਹੈ ਜੀ ਆ ਜਿਹੜੇ ਨੂੰ ਨਾਲ ਆਉਂਦੇ ਹੋ ਯਾਰ ਤੁਸੀਂ ਸਰ ਥਾਣੇ ਦਾ ਫਿਕਰ ਕਰਦੇ ਹੋਗੇ ਉਹ ਸਰਦਾਰ ਗਦਦ ਸਿੰਘ ਦੀ ਡਿਊਟੀ ਐਡੀਸ਼ਨਲ ਲਾਤੀ ਮੇਰੀ ਜਗ੍ਹਾ ਤੇ ਦੱਸ ਕਰਦਾ ਮੈਂ ਐਸਐਸਪੀ ਸਾਹਿਬ ਦੇ ਆਰਡਰ ਆਏ ਆ ਉਤੋਂ ਸੋਖਾ ਸਾਰੀ ਚੰਗੀ ਖਬਰ ਦਿਓ ਕੋਈ ਚੰਗੀ ਖਬਰ ਆਈ ਹੀ ਆ ਕਿ ਛੁੱਟੀਆਂ ਲੈ ਕੇ ਲਵੀਆਂ ਸਾਰਿਆਂ ਦੀਆਂ ਸਰ ਮਜ਼ਾਕ ਕਰ ਰਹੇ ਹੋ ਨਹੀਂ ਨਹੀਂ ਬਰਾੜਦਾ ਮੈਂ ਮਜ਼ਾਕ ਨਹੀਂ ਕਰਦਾ ਛੁੱਟੀਆਂ ਕੈਸ ਲਵੀਆਂ ਸਾਰਿਆਂ ਦੀਆਂ ਤੇ ਮੇਰਾ ਵੀ ਕਹਿਣ ਨੂੰ ਦਿਲ ਦੀ ਇੱਛਾ ਕਰਦਾ ਮੈਨੂੰ ਪਤਾ ਆਪਣੇ ਮੈਗਮੇ ਛੁੱਟੀਆਂ ਬਹੁਤ ਘੱਟ ਮਿਲਦੀਆਂ ਪਰ ਮਾਫੀ ਚਾਹੁੰਦਾ ਮੈਂ ਉਹਦੇ ਨੂੰ ਦੇ ਛੁੱਟੀਆਂ ਕੈਨਸਲ ਹੋ ਗਈਆਂ ਕਿਉਂਕਿ ਤੁਹਾਨੂੰ ਪਤਾ ਸੜਕਾਂ ਜਾਣ ਹੋਣਗੀਆਂ ਕਰਦੇ ਬਹੁਤ ਲੱਗ ਰਹੇ ਆ ਹਨਾ ਜਨਾਬ ਜੀ ਜਨਾਬ ਕੱਲ ਤੋਂ ਬੈਕ ਟੂ ਵੀ ਆਣਾ ਪੈਣਾ ਕੱਲ ਬੈ ਕੌਣਾ ਪੈਣਾ ਸਰ ਹਾਂਜੀ ਹਾਂਜੀ ਸਰ ਸਰ ਕਹਿ ਦਿਓ ਮਜ਼ਾਕ ਹੈ ਕਿਉਂ ਜਾਣ ਕੱਢ ਦਿਓ ਜਨਾਬ ਦੇਈ ਦੇਖੋ ਅਧਾਰ ਸਿੰਘ ਜੀ ਮੈਂ ਤੁਹਾਨੂੰ ਸੀਰੀਅਸ ਕਹਿ ਰਿਹਾ ਐਸਐਸਪੀ ਸਾਹਿਬ ਦੇ ਆਰਡਰ ਆਏ ਆ ਇਹ ਤੁਹਾਨੂੰ ਕਿਉਂਦੀ ਤੇ ਆਉਣਾ ਪੈਣਾ ਕੱਲ ਜਨਾਬ ਮੈਂ ਤਾਂ ਹੁਣ ਵੇਟਿੰਗ ਕਾਲ ਸੀ ਨਾ ਜਨਾਬ ਮੈਂ ਹੁਣ ਵਾਈਫ ਨਾਲ ਹੀ ਗੱਲ ਕਰੀ ਜਾਂਦਾ ਸੀ ਜਨਾਬ ਬੱਚੇ ਉਹਨੇ ਬੱਚਿਆਂ ਨੂੰ ਵੀ ਕਹਤਾ ਆਪਾਂ ਸੋਬਾ ਦੀ ਗੱਲ ਨਾਲ ਜੀ ਪਰ ਹੁਣ ਤੁਹਾਨੂੰ ਆਉਣਾ ਪੈਣਾ ਕੱਲ ਹਨ ਤੇ ਉਹਦੇ ਲਈ ਮਾਫੀ ਚਾਹੁੰਨਾ ਮੈਂ ਜਦੋਂ ਵੀ ਉੱਤਮ ਐਸਐਸਪੀ ਸਾਹਿਬ ਦੇ ਆਰਡਰ ਆਏ ਆ ਹੁਣ ਇਹ ਤਾਂ ਮੈਂ ਆਪਾਂ ਕੁਝ ਕਰ ਨਹੀਂ ਸਕਦੇ ਨਾ ਇਹ ਸਾਰਾ ਆਰਡਰ ਮੈਂ ਸਮਝਦਾ ਮੈਂ ਮੈਂ ਤਾਂ ਸਰ ਮੈਨੂੰ ਤਾਂ ਬੱਚਿਆਂ ਦੀਆਂ ਛੁੱਟੀਆਂ ਦੇ ਨਾਲ 12 ਸਾਲ ਚ ਛੁੱਟੀ ਜਨਾਬ ਪਹਿਲੀ ਵਾਰੀ ਮਿਲੀ ਸੀ ਸਰ ਹਾਂ ਜੀ ਹਾਂ ਜੀ ਕਰਦਾ ਪਰ ਹੁਣ ਆਪਾਂ ਕਰ ਕੀ ਸਕਦੇ ਐਸਐਸਪੀ ਸਾਹਿਬ ਨੇ ਉਸ ਤੋਂ ਆਰਡਰ ਲਾਤੇ ਤੇ ਕੋਲੋਂ ਕੱਲ ਤੋਂ ਹਮ ਆਪਣੀ ਡਿਊਟੀ ਤੇ ਛੁੱਟੀਆਂ ਕੈਨਸਲ ਨੇ ਸਾਰੀਆਂ ਤੇ ਮੁੰਡਾ ਕਾਫੀ ਭਰਿਆ ਹੋਇਆ ਤਾਂ ਮਿਆਂ ਦਾ ਤੁਹਾਨੂੰ ਪਤਾ ਹੀ ਆ ਤੇ ਉਹ ਤਰ੍ਹਾਂ ਸੈਂਕ ਬਰਡ ਮੈਂ ਹੋਰ ਵੀ ਫੋਨ ਕਰਨੇ ਸੀ ਕੱਲ ਤੋਂ ਰਿਕੁਐਸਟ ਕਰੀ ਆ ਤੁਹਾਨੂੰ ਹਣਾ ਦਿਓ ਜੀ ਤੇ ਆਜਿਓ ਜੀ ਜੀ ਜਨਾਬ ਪੁੱਛੀ ਠੀਕ ਹੈ ਸਰ ਬਰਡ ਧੰਨਵਾਦ ਸਾਸੀ ਗਾਲ ਸਰ ਕਿਹੜੇ ਮੋਨਾ ਬੱਚਿਆਂ ਨੂੰ ਆਖੂਗਾ ਕਿਹੜੇ ਮੋਨਾ ਮਨਪ੍ਰੀਤ ਨੂੰ ਆਖੂਗਾ ਛੁੱਟੀ ਕੈਨਸਲ ਹੋ ਗਈ ਸੱਚੇ ਪਾਤਸ਼ਾ ਤੇਰਾ ਕਿੰਨਾ ਸ਼ੁਕਰਾਨਾ ਕੀਤਾ ਜਦੋਂ ਤੂੰ ਜਵਾਬ ਦਿੱਤੀ ਲੋਕਾਂ ਬੇਰੋਜ਼ਗਾਰ ਐ ਲੋਕ ਸੱਚੇ ਪਾਤਸ਼ਾ ਐਨੇ ਖੁਸ਼ਾਂ ਜ਼ਿੰਦਗੀ ਦੇ ਵਿੱਚ ਇੱਕ ਛੁੱਟੀ ਨੂੰ ਤਰਸਦੇ ਆਂ ਦਾਤਾ ਹੁਣੇ 5 ਮਿੰਟ ਪਹਿਲਾਂ ਕਿੰਨੀ ਖੁਸ਼ੀ ਦੇਤੀ ਵਾਈਫ ਨੂੰ ਉਹਨੇ ਬੱਚਿਆਂ ਨਾਲ ਸ਼ੇਅਰ ਕਰ ਲਈ ਸਭ ਕੁਝ ਪੈਕ ਹੋ ਗਿਆ ਦਾਤਾ ਇੱਥੇ ਆ ਕੇ ਅਸੀਂ ਤੇ ਫੌਜੀ ਅਸੀਂ ਹਾਰ ਜਾਂਦੇ ਆ ਇੱਥੇ ਆ ਕੇ ਨਾ ਲੋੜੀ ਨਾ ਦਿਵਾਲੀ ਨਾ ਮਾਗੀ ਨਾ ਨਵਾਂ ਸਾਲ ਸਾਰਾ ਕੁਝ ਲੋਕ ਕਰੇ ਵੇ ਨੇ ਸੱਚੇ ਪਾਤਸ਼ਾਹ ਤੇ ਅਸੀਂ ਪੁਲਿਸ ਵਾਲੇ ਸਾਡੇ ਫੌਜੀ ਭਰਾ ਉਹ ਬਾਰਡਰਾਂ ਤੇ ਤੇ ਇਹ ਸੜਕਾਂ ਤੇ ਲੋੜੀਆਂ ਦਿਵਾਲੀਆਂ ਤੇ ਲੋਕਾਂ ਨੂੰ ਪ੍ਰੋਟੈਕਸ਼ਨ ਦਿਓ ਲੋਕਾਂ ਦਾ ਖਿਆਲ ਰੱਖੋ ਲੜਾਈ ਝਗੜੇ ਨਾ ਹੋ ਜਾਣ ਲੋਕ ਘਰੋ ਘਰੀ ਆਤਿਸ਼ਬਾਜੀ ਚਲਾ ਰਹੇ ਹੁੰਦੇ ਅਸੀਂ ਸੜਕਾਂ ਤੇ ਖੜੇ ਦੇਖ ਰਹੇ ਹੁੰਨੇ ਕਿ ਸਾਡੇ ਘਰੇ ਕੀ ਹੋ ਰਿਹਾ ਹੋਊਗਾ ਕਿਵੇਂ ਫੋਨ ਕਰਾਂ ਮਨਪ੍ਰੀਤ ਨੂੰ ਮੱਥੇ ਕਿਵੇਂ ਲੱਗੂਗਾ ਘਰ ਜਾ ਕੇ ਬੱਚੇ ਕੀ ਕਹਿਣਗੇ ਕਰਨਾ ਪੈਣਾ ਫੋਨ ਕਰੀ ਦੱਸਣਾ ਪੈਣਾ ਉਹਨੂੰ ਹੋ ਵਾਹਿਗੁਰੂ ਜੀ ਮੇਰੇ ਦਾਤਾ ਦੱਸਣਾ ਤਾਂ ਪੈਣਾ ਹੀ ਹੈ ਕਿਵੇਂ ਬੱਚਿਆਂ ਦੇ ਮੱਥੇ ਲੱਗੇਗਾ ਧਰਮ ਸਿਆਂ ਹੈਲੋ ਅੰਜੀ ਮਨੋ ਹੌਸਲੇ ਨਾਲ ਗੱਲ ਸੁਣੀ ਯਾਰ ਮੇਰੀ ਕਿਵੇਂ ਠਿਲੇ ਜੇ ਬੋਲਦੇ ਹਾਂ ਕੁਝ ਹੋਤਾ ਨਹੀਂ ਗਿਆ ਇਹਨੂੰ ਕੁਝ ਨਹੀਂ ਹੋਇਆਗਾ ਮੈਨੂੰ ਘਰੇ ਆਉਣਾ ਔਖਾ ਕਰਤਾ ਮੇਰੀ ਡਿਊਟੀ ਨੇ ਕੀ ਹੋ ਲੋਗੀ ਐਸਪੀ ਸਰ ਦੀ ਕਾਲ ਆਈ ਹੈ ਹੁਣੇ ਹੌਸਲੇ ਨਾਲ ਸੁਣੀ ਮੇਰੀ ਗੱਲ ਮਾਫੀ ਚਾਹੂੰਗਾ ਯਾਰ ਤੇਰੇ ਕੋਲੋਂ ਬੱਚਿਆਂ ਕੋਲੋਂ ਮੈਂ ਅਸਲ ਆਹੀ ਸਾਡੀਆਂ ਮਜਬੂਰੀਆਂ ਮਨੂੰ ਸਾ ਇੰਡੀਅਨ ਆਰਮੀ ਦੀਆਂ ਹੋ ਗਈਆਂ ਸਾਡੀਆਂ ਪੰਜਾਬ ਪੁਲਿਸ ਦੀਆਂ ਹੋ ਗਈਆਂ ਸਾਡੀਆਂ ਮਜਬੂਰੀਆਂ ਮਨੂੰ ਆਹੀ ਆ ਤੂੰ ਸਮਝਦੀ ਪਿਛਲੇ 12 ਸਾਲਾਂ ਚ ਮੈਨਾਂ ਰਹਿ ਕੇ ਹਨਾ ਨਹੀਂ ਦੱਸੋ ਕੀ ਕਿਹਾ ਉਹਨਾਂ ਨੇ ਛੁੱਟੀ ਕੈਨਸਲ ਹੋ ਗਈ ਯਾਰ پتہ ਕੀ ਹੈ ਮੈਂ ਮੈਂ ਤਾਂ ਆਦੀ ਹੋ ਗਈਆਂ ਇਹਨਾਂ ਸ਼ਬਦਾਂ ਦੀ ਮੈਨੂੰ ਤਾਂ ਸੋਚਣਾ ਹੁਣ ਫਰਕ ਹੀ ਪੈਣੋ ਹਟ ਗਿਆ ਪਰ ਮੈਨੂੰ ਆਏ ਆ ਵੀ ਬੱਚਾ ਬੱਚਿਆਂ ਨੂੰ ਕੀ ਕਹੀਏ ਹਨਾ ਮੈਂ ਆਹੀ ਸੋਚ ਰਹਾ ਮੈਂ ਤਾਂ ਗੱਡੀ ਸਾਈਡ ਤੇ ਲਾ ਲਈ ਯਾਰ ਤੁਸੀਂ ਆਪ ਦਾ ਮਨ ਨਾ ਹਲਾ ਕਰੋ ਤੁਸੀਂ ਰਿਲੈਕਸ ਹੋ ਜਾਓ ਰਿਲੈਕਸ ਬਹਿ ਲਾ ਯਾਰ ਮੈਂ ਰਿਲੈਕਸ ਕਾ ਦੇਣਾ ਹੂੰਗਾ ਮੈਂ ਬੱਚਿਆਂ ਨੂੰ ਤੂੰ ਕਿੰਨਾ ਕੁਝ ਦੱਸਦਾ ਸਾਰਾ ਕੁਝ ਆ ਨਾ ਬਣ ਗਿਆ ਪ੍ਰੋਗਰਾਮ ਛੁੱਟੀ ਮਿਲ ਗਈ ਹੁਣ ਉਹ ਬੱਚੇ ਆ ਯਾਰ ਉਹਨਾਂ ਨੂੰ ਕਿਵੇਂ ਸਮਝਾਏਂਗੀ ਤੂੰ ਮੈਂ ਕਿਵੇਂ ਆ ਕੇ ਮੱਥੇ ਲੱਗੂੰਗਾ ਉਹਨਾਂ ਦੇ ਕਿ ਮੈਂ ਕੱਲ ਨੂੰ ਫੇਰ ਵਾਪਸ ਡਿਊਟੀ ਜਾ ਰਿਹਾ ਮੇਰੀ ਮਜਬੂਰੀ ਮੇਰੀ ਡਿਊਟੀ ਦੀ ਕੋਈ ਗੱਲ ਨਹੀਂ ਜਿਵੇਂ ਆਰਮੀ ਵਾਲੇ ਹਨਾ ਵੀ ਦੇਸ਼ ਦੇ ਬਾਰਡਰ ਤੇ ਖੜੇ ਆ ਤਾਂ ਸਾਰਾ ਦੇਸ਼ ਵਧੀਆ ਹਨਾ ਟੈਨਸ਼ਨ ਦੀ ਨਹੀਂ ਹੁੰਦਾ ਚਲ ਜੀ ਤੁਸੀਂ ਹਨਾ ਇੱਥੇ ਹੈਗੇ ਆ ਹਨਾ ਸਿਸਟਮ 'ਚ ਹੈਗੇ ਆ ਤਾਂ ਚਲ ਲੋਕ ਸੌਖੇ ਆ ਬਸ ਫਿਰ ਆਪਾਂ ਕਾਈ ਕਹਿ ਸਕਦੇ ਆ ਨਾ ਮੈਨੂੰ ਇਸ ਗੱਲ ਦਾ ਪਛਤਾਵਾ ਨਹੀਂ ਮੰਨੂ ਵੀ ਮੈਂ ਮੈਨੂੰ ਡਿਊਟੀ ਕਿਉਂ ਪੈ ਗਈ ਮੈਨੂੰ ਪਛਤਾਵਾ ਇਸ ਗੱਲ ਦਾ ਯਾਰ ਮੈਂ 12 ਸਾਲਾਂ ਬਾਅਦ ਬੱਚਿਆਂ ਨਾਲ ਪ੍ਰੋਗਰਾਮ ਬਣਾਇਆ ਸੀ ਉਹ ਫੇਰ ਯਾਰ ਮੇਰੀ ਡਿਊਟੀ ਨੇ ਫੇਰ ਕੈਨਸਲ ਕਰਤਾ ਯਾਰ ਮੁਰੇ ਹੈ ਤਾਂ ਹਨਾ ਕੁਛ ਏ ਇਦਾਂ ਦਾ ਹੋਣਾ ਚਾਹੀਦਾ ਨਾ ਵੀ ਬੰਦਾ ਆਪਣੇ ਪਰਿਵਾਰ ਨੂੰ ਕਦੇ ਦਾ ਟਾਈਮ ਦੇ ਸਕੇ ਹਾਂ ਦਾ ਆਰਮੀ ਵਾਲਿਆਂ ਨੂੰ ਵੀ ਛੁੱਟੀ ਮਿਲਦੀ ਆ ਹਨਾ ਕਦੇ ਵੀ ਆਪਣੇ ਬੱਚਿਆਂ ਚ ਆਉਂਦੇ ਆ ਹਨਾ ਨਫਰੀ ਦੇ ਸਿਆਪੇ ਮਨੂੰ ਨਫਰੀ ਪੁਲਿਸ ਦੇ ਵਿੱਚ ਰਿਟਾਇਰਮੈਂਟ ਦਿਨੋਂ ਦਿਨ ਵਧੀ ਜਾਂਦੀ ਹੈ ਹੋਈ ਜਾਂਦੀ ਹੈ ਜਦੋਂ ਏਜ ਹੋ ਜਾਂਦੀ ਹੈ ਭਰਤੀ ਹੋ ਨਹੀਂ ਰਹੀ ਹਾਂਜੀ ਮੈਂ ਕਿਹਾ ਵਾਸਤਾ ਪਾਇਆ ਸੀ ਐਸਪੀ ਸਾਹਿਬ ਨੂੰ ਮੈਂ ਕਿਹਾ ਜੀ ਐਡੀਸ਼ਨਲ ਚਾਰਜ ਦਿੱਤਾ ਹੋਇਆ ਮੈਂ ਕਿਹਾ ਸਰਦਾਰ ਗੁਰਦੇਵ ਸਿੰਘ ਹੋਰਾਂ ਨੂੰ ਕਹਿੰਦੇ ਐਡੀਸ਼ਨਲ ਵਗੈਰਾ ਜਿੰਨੇ ਕਹਿੰਦੇ ਛੁੱਟੀਆਂ ਗਏ ਹੋਏ ਮੁਲਾਜ਼ਮ ਅਫਸਰ ਸਾਰੇ ਵਾਪਸ ਬੁਲਾ ਲੈ ਜ਼ਿਲ੍ਹੇ ਦੇ ਵਿੱਚ ਕਹਿੰਦੇ ਕੋਈ ਧਰਨਿਆਂ ਵਗੈਰਾ ਦਾ ਪ੍ਰੋਗਰਾਮ ਹੋ ਗਿਆ ਇਹ ਆਈ ਨਹੀਂ ਨਾ ਹੈਗਾ ਵੀ ਅੱਜ ਹੀ ਹੋਇਆ ਹਮੇਸ਼ਾ ਦੇਖੋ 12 ਸਾਲ ਦਾ ਮੈਨੂੰ ਇਸ ਦਿਨ ਹੋ ਗਏ ਹਮੇਸ਼ਾ ਹੀ ਆਈ ਹੁੰਦਾ ਕੋਈ ਕਦੇ ਤਾਂ ਕੋਈ ਹਨਾ ਹੋਣਾ ਚਾਹੀਦਾ ਹਨਾ ਥੋੜਾ ਬਹੁਤਾ ਵੀ ਬੰਦਾ ਆਪ ਵੀ ਚਲੋ ਮੜਾ ਜਨਮ ਦਾ ਵੀ ਆਪਦੇ ਬੱਚਿਆਂ ਨੂੰ ਆਪਦੇ ਫੈਮਿਲੀ ਨੂੰ ਟਾਈਮ ਦੇ ਸਕੇ ਲੱਗਦਾ ਰਿਟਾਇਰਮੈਂਟ ਤੋਂ ਬਾਅਦ ਹੀ ਆਸਾਂ ਮਰਦਾਂ ਪੂਰੀਆਂ ਹੋਣਗੀਆਂ ਆਪਣੀਆਂ ਉਦੋਂ ਤੱਕ ਬੱਚੇ ਉਦੋਂ ਤੱਕ ਬੱਚੇ ਵਿਆਹ ਜਾਣੇ ਆ ਕਿੱਥੇ ਹੁਣ ਬੱਚਿਆਂ ਨੂੰ ਘੁਮਾ ਕੇ ਲਿਆਉਣਾ ਹਨਾ ਸਹੀ ਗੱਲ ਬੱਚੇ ਵੀ ਹੁਣ ਕੀ ਵਿਚਾਰੇ ਕਰ ਨੂੰ ਵੀ ਸਾਰੇ ਸਾਰੇ ਬੱਚੇ ਜਿੰਨੇ ਵੀ ਹਨਾ ਸਕੂਲ 'ਚ ਉਹਨਾਂ ਦੇ ਬੱਚੇ ਨਾਲਦੇ ਉਹ ਸਾਰੇ ਕਿੱਧਰ ਨ ਕਿਤੇ ਗਏ ਹੁੰਦੇ ਆ ਬਸ ਆਪਣੀ ਮੁੱੱਚ ਹੀ ਰਹੇ ਹੁੰਦੇ ਆ ਹਮੇਸ਼ਾ ਹੀ ਰਹੇ ਹੁੰਦੇ ਆ ਮਾਦਾ ਯਾਰ ਸੱਚੀ ਮੁੱਛੀ ਮੈਨੂੰ ਇੰਨਾ ਸ਼ਾਰਟ ਲੱਗਿਆ ਨਾ ਮੈਨੂੰ ਮੈਂ ਮੈਂ ਸ਼ਬਦਾਂ ਚ ਬਿਆਨ ਹੀ ਨਹੀਂ ਤੁਸੀਂ ਤੂੰ ਸਮਝਦੀ ਏ ਮੈਨੂੰ ਹਨਾ ਹਾਂ ਚਲੋ ਕੋਈ ਨਹੀਂ ਮੈਂ ਤਾਂ ਆਪੇ ਹੋ ਚੁੱਕੀ ਆ ਮਸੂਸੀ ਟੈਨਸ਼ਨ ਨਾਲੋ ਤੁਸੀਂ ਆਰਾਮ ਨਾਲ ਇੱਕ ਵਾਰੀ ਆ ਜਾਓ ਕੋਈ ਨਹੀਂ ਮੈਂ ਬੱਚਿਆਂ ਨੂੰ ਸਮਝਾ ਦਉਂਗੀ ਮੇਰੇ ਆਉਣ ਤੋਂ ਪਹਿਲਾਂ ਥੋੜਾ ਉਹਨਾਂ ਦੇ ਚਲੋ ਸਿਆਣੇ ਆ ਹਨਾ ਪਰ ਸਿਆਣੇ ਆ ਨਾਲ ਨਿਆਣੇ ਵੀ ਆ ਜੇ ਸਮਝਦਾਰੇ ਤਾਂ ਨਾਲ ਨਿਆਣੇ ਵੀ ਆ ਨਾ ਨਹੀਂ ਕੋਈ ਗੱਲ ਨਹੀਂ ਮੈਂ ਆਪਾਂ ਸਮਝਾਉਣੀ ਆ ਹੂੰ ਹਰੇ ਹੋਣਾ ਮੇਰੇ ਹਿਸਾਬ ਨਾਲ ਤਾਂ ਥੋੜਾ ਬਹੁਤ ਹੋਣਾ ਚਾਹੀਦਾ ਹਨਾ ਵੀ ਚਲੋ ਬੰਦਾ ਉਹਦੇ ਪਰਿਵਾਰ ਨੂੰ ਕਦੀ ਤਾਂ ਸੰਬੰਧ ਰਹੀ ਸਕੇ। ਬਸ ਆਹੀ ਚੀਜ਼ ਹੈ ਹਨਾ। ਹਾਂ ਆਪੋ ਤੇ ਕਦੀ ਬਾਲੀਆਂ ਆਸਾਂ ਰੱਖੀਆਂ ਹੀ ਨਹੀਂ ਹੈਗੀਆਂ। ਹਾਂ ਤੇ ਲੋਕ ਜਿਹੜੀਆਂ ਉਹ ਉਹ ਸਾਡੇ ਆਫਸਰਾਂ ਦੇ ਮੁਲਾਜ਼ਮਾਂ ਦੇ ਘਰਾਂ ਵਾਲਿਆਂ ਨੂੰ ਕਹਿੰਦੀਆਂ ਤੁਸੀਂ ਨਜ਼ਾਰੇ ਲੈਣੇ ਆਇਆ ਤਨਖਾਹ ਵੱਖਰੀ। ਉਹ ਤਾਂ ਲੋਕ ਤਾਂ ਤਨਖਾਹਾਂ ਗਿਣਦੇ ਆ। ਉਤੋਂ ਵਾਲੀ ਕੋਈ ਗੱਲ ਹੋ ਜਾ ਉਹਦੀ ਤਨਖਾਹ ਗਿੰਦਾ। ਉਤੋਂ ਵਾਲੇ ਵੱਖਰੇ ਗਿਣਦੇ ਆ ਮੇਰੇ ਵਰਗਾ ਬੰਦਾ ਤੁਹਾਨੂੰ ਪਤਾ ਹੈ ਕਿ ਕਿੰਨੇ ਚਿਰ ਦੇ ਆਪਾਂ ਹਨ ਆਪਣੀ ਸਾਂਝ ਬਣੀ 12 ਸਾਲ ਦੀ ਹਨ ਵੀ ਮੇਰੇ ਵਰਗਾ ਬੰਦਾ ਤਨਖਾਹ ਦੇ ਵਿੱਚੋਂ ਵੀ ਡੋਨੇਸ਼ਨ ਕਰਦਾ ਹੈ ਹਨ ਮਦਦ ਕਰਦਾ ਹੈ ਲੋਕਾਂ ਦੀ ਤੇ ਲੋਕ ਫਿਰ ਵੀ ਸੋਚਦੇ ਵੀ ਉੱਤੋਂ ਵਾਲੇ ਬਣਦੇ ਹੋਣੇ ਥਾਣੇਦਾਰ ਹੈ ਬੜੇ ਕੁੱਟਦਾ ਹੋਗਾ ਉੱਤੋਂ ਦੋਸੋਂ ਇੱਕ ਪਤਾ ਨਹੀਂ ਕੀ ਹੈ ਨਾ ਲੋਕਾਂ ਦੇ ਮਨ 'ਚ ਉਹ ਬੈਠੀ ਵੀ ਹੈ ਜੀ ਤੇ ਉਹ ਹੀ ਲੈਂਦੇ ਵੀ ਕੋਈ ਅਗਲੇ ਦੇ ਅੰਦਰ ਵੱੜ ਕੇ ਸੋਚ ਨਹੀਂ ਨਾ ਸਕਦਾ ਪਰ ਜੋ ਹੁਣ ਆਪਣੇ ਦਿਲ ਤੇ ਬਿਤਰੀ ਉਹ ਲੋਕਾਂ ਨੂੰ ਪਤਾ ਹੈ ਕਿਤੇ ਲੋਕਾਂ ਨੂੰ ਪਤਾ ਸੀ ਇਹ ਕੋਣ ਕੋਈ ਨਹੀਂ ਫੀਲ ਕਰ ਸਕਦਾ ਵੀ ਆਪਾਂ ਇੰਨੇ ਖੁਸ਼ ਸੀ ਨਾ ਅਚਾਨਕ ਵੀ ਆਏ ਬੱਚਿਆਂ ਨੂੰ ਕਿਵੇਂ ਸਮਝਾਉਣਾ ਵਾ ਕਿਵੇਂ ਆਪਦੇ ਬੱਚਿਆਂ ਨੂੰ ਸਮਝਾਉਂਦਾ ਹਨ ਜਿਹੜਾ ਨਾਲ ਵਿੱਚ ਆ ਮਾਰਦਾ ਆਪਦੇ ਸਾਰੀ ਜ਼ਿੰਦਗੀ ਲਈ ਆਪਾਂ ਚਾ ਹੀ ਮਾਰੇ ਆ ਲੱਗਦਾ ਨਾ ਜਿਵੇਂ ਹੱਸੀ ਜਾਂਦੇ ਦੇ ਸਿਰ 'ਚ ਕਿਸੇ ਨੇ ਡਾਂਗ ਮਾਰਤੀ ਹੁੰਦੀ ਹੈ ਸਹੀ ਗੱਲ ਹੁਣ ਹੁਣ ਤੁਹਾਨੂੰ ਪਤਾ ਵੀ ਮੈਂ ਮੈਂ ਤਾਂ ਤੁਹਾਨੂੰ ਆਈ ਕਹਿਣ ਲੱਗੀ ਸੀਗੀ ਵਿਚਾਲੋ ਵੀ ਹੋਟਲ ਪਹਿਲਾਂ ਬੁੱਕ ਕਰ ਦੋ ਵੀ ਉੱਥੇ ਬੱਚਿਆਂ ਨਾਲ ਬਾਅਦ ਚ ਔਖਾ ਹੋ ਜਾਂਦਾ ਦੀ ਆਨਲਾਈਨ ਹੀ ਬੁੱਕ ਕਰਕੇ ਰੱਖੋ ਮੈਂ ਸਾਰਾ ਕੁਝ ਪਲਾਨ ਕਰੀ ਜਾਂਦਾ ਸੀਗਾ ਸੋਚਦੇ ਤੁਰਿਆ ਆਉਂਦਾ ਸੀ ਮੈਂ ਤਾਂ ਗੱਡੀ ਵੀ ਬੜੀ ਸਲੋ ਲੈ ਆਉਂਦਾ ਸੀਗਾ ਮੈਂ ਕਿਹਾ ਯਾਰ ਮੈਂ ਸਾਰਾ ਕੁਝ ਮਤਲਬ ਹੋਣੀ ਅਸੀਂ ਸਾਰਾ ਓਕੇ ਕਰਦੇ ਆਂ ਕਿ ਡਰਨ ਮੈਂ ਕਿਹਾ ਜਾ ਕੇ ਬੈਠ ਕੇ ਬੱਚਿਆਂ ਨਾਲ ਕੋਈ ਗੱਲ ਨਹੀਂ ਕੋਈ ਤੁਸੀਂ ਆ ਜਾਓ ਕਾਂਸਲਰ ਰੱਖੋ ਫਿਰ ਕਰ ਵੀ ਕੀ ਕਰਦੇ ਆ ਨਾ 12 ਸਾਲਾਂ ਦੇ ਹੌਂਸਲਾ ਹੀ ਰੱਖੀ ਜਾਂਦੇ ਕਮਲੀਏ ਕਾਲੀ ਕਸ਼ੀ ਰੋਮੀ ਤੇ ਪੈਕਿੰਗ ਨਾ ਵੀ ਸਾਰਾ ਕੁਸ਼ ਮੈਂ ਤਾਈ ਤੋਂਰੇ ਦੁਬਾਰ ਵਾਰ ਵਾਰ ਪੁੱਛ ਰਹੀ ਸੀ ਪੱਕਾ ਮਿਲ ਗਈ ਨਾ ਚੁੱਪੀ ਪੱਕਾ ਦੇਖੋ ਵੀ ਬੱਚਿਆਂ ਨੂੰ ਨਾ ਮੈਂ ਜਮਾ ਲਾਸਟ ਤੇ ਦੱਸਿਆ ਵੀ ਪੈਕਿੰਗ ਵਗੈਰਾ ਕਰਕੇ ਕਹਿੰਦੇ ਮਨ ਦੇ ਵਿੱਚ ਡਰ ਹੁੰਦਾ ਨਾ ਮੈਨੂੰ ਪਤਾ ਨਹੀਂ ਕਿਉਂ ਆਦੇ ਅੱਗੇ ਆ ਜਾਂਦਾ ਨਾਲ ਦੀ ਨਾਲ ਹੀ ਹਨਾ ਉਹ ਫਿਰ ਹਮੇਸ਼ਾ ਤੂੰ ਹੀ ਆਈ ਹੁੰਦਾ ਨਾ ਫਿਰ ਜਿਵੇਂ ਪੱਕੇ ਪਏ ਆ ਅਜ ਤੀ ਬਣੀ ਪਈ ਉਹ ਵੀ ਆਦੀ ਹੋ ਗਏ ਮੀਨਸ ਉਸ ਚੀਜ਼ ਦੇ ਨਹੀਂ ਤੂੰ ਸਮਝਦੀ ਆ ਯਾਰ ਇਹਨਾਂ ਗੱਲਾਂ ਨੂੰ ਤੇਰੇ ਤਾਂ ਸ਼ਾਬਾਸ਼ ਆ ਨਾ ਮੈਂ ਚਲੋ ਮੇਰੀ ਖੁਸ਼ਕਿਸਮਤੀ ਹੈ ਪਰ ਬੱਚਿਆਂ ਦਾ ਦੇਖੋ ਹਨਾ ਕੀ ਦਿਲ ਤੇ ਵੀ ਤੂੰ ਜਦੋਂ ਕਹਿ ਤੀ ਵੀ ਤੂੰ ਕੀ ਜਦੋਂ ਕਹਤਾ ਫੇਰ ਨਹੀਂ ਜਾਣਾ ਹਨਾ ਹਾਂਜੀ ਬਹੁਤ ਔਖਾ ਬੱਚਿਆਂ ਦਾ ਮਤਲਬ ਇਹ ਨਹੀਂ ਉਹ ਵੀ ਐਸੀ ਲੰਦਾ ਵੀ ਬੱਚਿਆਂ ਨੂੰ ਅਗਲਾ ਕਿਵੇਂ ਹਨਾ ਵਾਰ-ਵਾਰ ਜਵਾਬ ਦੇਵੇ ਵੀ ਮਨਾ ਕਰੇ ਹਨਾ ਮੈਂ ਸ਼ੁਕਰ ਮਨਾਇਆ ਮੈਂ ਕਿ ਬੱਚਿਆਂ ਦੀਆਂ ਛੁੱਟੀਆਂ 8-9 ਪਈਆਂ ਚਲੋ ਉੰਨੀ ਛੁੱਟੀ ਮਿਲ ਗਈ ਮੈਂ ਕਿ ਸ਼ੁਕਰ ਹੈ ਸੱਚੇ ਪਾਤਸ਼ਾਹ ਦਾ ਹਾਂ ਨਾ ਵੀ ਆਪਾਂ ਬਾਲੀਆਂ ਛੁੱਟੀਆਂ ਘੁੰਮ ਕੇ ਆਈਏ ਮੈਂ ਤਾਂ ਐਸੇ ਵੀ ਚੱਲ ਜਿੰਨੀ ਜੇ 10 ਦਿਨ ਦੀ ਛੁੱਟੀ ਮਿਲੇ ਤਾਂ 10 ਵੀ ਬਹੁਤ ਆ ਬਿਲਕੁਲ ਬਿਲਕੁਲ ਚਲੋ ਬਸ ਤੇ ਰੁਕੋ ਕੱਲ ਮੈਂ ਮਰਜੀ ਹਾਂ ਹਾਂ ਉੱਥੋਂ ਫੇਰ ਹੈੱਡ ਆਫਿਸ ਤੋਂ ਫੇਰ ਕਾਲ ਆਈ ਜਾਂਦੀ ਵਿੱਚ ਕੋਈ ਨਹੀਂ ਲੇਗੀ ਤੁਸੀਂ ਚਲੋ ਬਸ ਸੌਰੀ ਯਾਰ ਮੈਂ ਤਾਂ ਹੁਣ ਐ ਵੀ ਨਹੀਂ ਪੁੱਛਣ ਜੋਗਾ ਵੀ ਕੁਝ ਲਿਆਉਣਾ ਖਾਣ ਪੀਣ ਵਾਸਤੇ ਮੈਨੂੰ ਤਾਂ ਐ ਵੀ ਨਹੀਂ ਹੌਸਲਾ ਪੈਂਦਾ ਪੁੱਛਣ ਦਾ ਨਹੀਂ ਨਹੀਂ ਕੋਈ ਨਹੀਂ ਤੁਸੀਂ ਆਪੇ ਆ ਜਾਓ ਓਕੇ ਓਕੇ ਸਮਝਾਇਓ ਬੱਚਾ ਨੂੰ ਸੌਰੀ ਯਾਰ Okay. ਵਾਹਿਗੁਰੂ ਵਾਹਿਗੁਰੂ ਤਕ ਸਤਨਾ ਸ੍ਰੀ ਵਾਹਿਗੁਰੂ ਸਤਨਾ